ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ।
ਤੁਸੀਂ ਆਮ ਆਦਮੀ ਪਾਰਟੀ ਤੋਂ, ਤੁਸੀਂ aam aadmi party ਤੋਂ, ਤੁਸੀਂ aam aadmi party ਤੋਂ, ਇਹਦਾ ਮਤਲਬ ਤੁਸੀਂ aam aadmi party ਤੋਂ ਮੈਡਮ।
ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰ ਰਹੇ ਹੋ।
ਹੈਂ?
ਉਹ 4 ਵਜੇ ਉਹਨਾਂ ਨੇ ਕਿਹਾ 4 ਵਜੇ ਦੇਣਗੇ, ਐਨਓਸੀ ਦੇਣਗੇ, ਗੱਲ ਖਤਮ।
ਇੱਕ ਮਿੰਟ। ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
ਬੰਦ ਕਰਤੇ हैं ਤਾਂ ਫਿਰ ਸਾਨੂੰ ਲਿਖਤੀ ਰੂਪ ਚ ਦਿਓ ਫਿਰ, ਜਿਹੜੇ ਕੋਈ ਦੋ ਵੀ ਐਨਓਸੀ ਨੇ ਸਰਕਾਰ ਨੇ ਬੰਦ ਕਰਤੀ ਹੈ, ਸਾਨੂੰ ਕੋਈ ਕਾਗਜ਼ ਦਿਓ ਆਪਣਾ।
ਕੋਈ ਦੇ ਦੇਣੀ।
ਹਾਂ, ਦੇ ਦਿਓ ਪਲੀਜ਼।
ਲੱਗਦਾ ਤਾਂ 4 ਵਜੇ ਤੱਕ ਕਹਿੰਦੇ ਨੇ ਮੈਡਮ।
ਮੈਂ ਬੈਠਾ ਦੇ ਯਾਰ, ਐਵੇਂ ਝੂਠੀ ਗੱਲ ਤੇ ਕਿਉਂ ਕਰਨੇ ਆਪਾਂ?
ਦੇ ਦਿੰਦੇ ਆ।
ਕਰਨੇ ਦੇ ਤਾਂ।
ਲਿਆਓ, ਕਿੱਥੇ ਆ? ਲਿਆਓ ਕਾਪੀ, ਦੇ ਦਿਓ ਸਾਨੂੰ ਫਿਰ।
ਹਾਂ, ਕੋਈ ਨਹੀਂ, ਦੇ ਦੇ।
ਦੇ ਦਿਓ।
4 ਵਜੇ ਆਪਾਂ ਵੇਟ ਕਰ ਲੈ, ਆਪਾਂ ਨੂੰ ਕਿਤੇ 1.5 ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, 2 ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ ਲੋਕਾਂ ਅੱਜ ਦੂਜਾ ਦਿਨ ਹੈ।
ਨਹੀਂ, 2 ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ। ਅੱਜ ਕੱਲ੍ਹ ਕੱਲ ਕੰਮ ਸ਼ੁਰੂ ਹੋਇਆ ਜੀ।
ਨੋਮੀਨੇਸ਼ਨ ਦਾ ਦੂਜਾ ਦਿਨ ਹੈ।
ਤੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਅਸੀਂ ਤੁਹਾਡਾ ਟਾਈਮ ਵੇਸਟ ਨਹੀਂ ਕਰ ਰਹੇ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਕੋਈ ਨਹੀਂ, ਦੇ ਦਿੰਦੇ।
ਕਾਪੀ ਦਿਓ।
ਦੇ ਦਾਂਗੇ, ਕੋਈ ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕੋਈ ਟਾਈਮ ਵੇਸਟ ਨਹੀਂ। ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦਊਂਗੀ।
ਤੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਪਤਾ ਲੱਗ ਜਾਂਦਾ, ਫੋਨ ਆ ਗਿਆ।
ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣੇ।
ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਇਹ ਤਾਂ ਸੈਕੰਡ ਆਪਸ਼ਨ ਹੈ ਨਾਲੇ ਮੈਡਮ, ਐਕਚੁਅਲੀ ਕੀ ਹੈ, ਐਨਓਸੀ ਪਹਿਲੇ ਹੀ ਆਧਾਰ ਹੈ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦਾ।
ਫਿਰ 4 ਵਜੇ ਤੱਕ ਵੇਟ ਕਰ ਲੈਣ।
2 ਦਿਨ ਹੋ ਗਏ ਅੱਜ ਨੋਮੀਨੇਸ਼ਨ ਦਾ, ਇਹ ਨੋਮੀਨੇਸ਼ਨ ਦਾ ਡੇਟ ਦਾ ਸਮਾਂ ਨਿਕਲ ਰਿਹਾ ਮੈਡਮ। ਇਹ ਐਨਓਸੀ ਦਾ ਮਤਲਬ ਨਹੀਂ, ਨੋਮੀਨੇਸ਼ਨ ਲੋਕਾਂ ਦੀਆਂ ਲੇਟ ਹੋ ਰਹੀਆਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਤੇ ਲਿਆਓ, ਲਿਖ ਦਿਓ, ਲਿਖ ਕੇ ਦਿਓ, ਲਿਖ ਕੇ ਦਿਓ।
ਉਹੀ ਤਾਂ ਪੜਤਾਲ ਕਰ ਰਹੀ ਹਾਂ।
ਤੁਸੀਂ ਮੈਡਮ ਸਾਰੇ ਦੇ ਸਾਰੇ ਸਾਡੇ 28 ਬੰਦਿਆਂ ਨੇ ਅਪਲਾਈ ਕੀਤਾ ਹੈ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
4 ਵਜੇ ਜਾਰੀ ਕਰਾਂਗੇ।
ਤੁਸੀਂ ਤੁਹਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਨਹੀਂ,
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਨਹੀਂ,
ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਆਰਡਰ ਹੋਇਆ, ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ 4 ਵਜੇ ਫਿਰ ਕਿਸ ਚੀਜ਼ ਦੀ ਪੜਤਾਲ ਕਰਨੀ ਹੈ?
ਪੜਤਾਲ ਵੀ ਤਾਂ ਕਰਨੀ ਹੈ ਮੈਂ।
ਕਾਹਦੀ ਪੜਤਾਲ ਕਰਨੀ ਹੈ? ਡਬਲਿੰਗ ਕਿਸ ਚੀਜ਼ ਦੀ ਹੈ?
ਕੋਈ ਡਬਲਿੰਗ ਕੋਈ ਡਬਲਿੰਗ।
ਸਾਡੇ ਵਜੇ ਕਹਿੰਦੇ ਸੀ।
ਨਾਲੇ ਕਹਿੰਦੇ 4 ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਬੰਦ ਹੋ ਗਈ। ਆਹ ਕਿਹੜੀ ਡਬਲਿੰਗ ਪਾਲਿਸੀ ਹੈ? ਪਾਲਿਸੀ ਕਿਸ ਗੱਲ ਦੀ ਹੈ?
ਸਾਰਾ ਸਟਾਫ ਤੁਹਾਡੇ ਕੋਲ ਹੈਗਾ ਇੱਥੇ, ਬਿਠਾ ਕੇ ਰੱਖੋ ਉਹਨਾਂ ਨੂੰ।
ਨਾਲ ਪਟਵਾਰੀ ਨੇ ਕਲੀਅਰ ਕਰਤਾ ਜੀ, ਉਹ ਦੇਣੀ ਚਾਹੀਦੀ ਹੈ।
ਆਹ ਡਬਲ ਪਾਲਿਸੀ, ਡਬਲ ਗੱਲ ਨਾ ਕਰਕੇ ਦੱਸੋ। ਕਦੇ ਤੁਸੀਂ ਕਹਿੰਦੇ ਹੋ ਕਿ 4 ਵਜੇ ਜਾਰੀ ਕਰਦਾ, ਕਦੇ ਕਹਿੰਦੇ ਹੋ
ਤੁਸੀਂ ਅਨਡਿਊ ਪ੍ਰੈਸ਼ਰ ਮੰਨ ਰਹੇ ਹੋ ਸਰਕਾਰ ਦਾ।
ਤੁਸੀਂ ਦੇਖ ਹੀ ਲਿਆ ਵੀ ਕਿੰਨੀਆਂ ਕਿ ਨਿਰਪੱਖ ਨੇਗੀਆਂ। ਤਰਨ ਤਾਰਨ ਦੇ ਰਿਜ਼ਲਟ ਤੋਂ ਬਾਅਦ ਅਕਾਲੀ ਦਲ ਤੋਂ ਇੰਨਾ ਕੁ ਡਰੇ ਪਏ ਨੇ। ਜੇ ਵਾਕਈ ਇਹ ਚਾਹੁੰਦੇ ਨੇ ਕਿ ਨਿਰਪੱਖ ਹੋਣ ਤਾਂ ਫਿਰ ਡਰ ਕਾਹਦਾ? ਜੋ ਲੋਕਾਂ ਦਾ ਫਤਵਾ ਉਹ ਮਨਜ਼ੂਰ ਹੋਊ। ਅੰਦਰ ਤੁਸੀਂ BDO ਸਾਹਿਬ ਦਾ ਦੇਖ ਹੀ ਲਿਆ, ਸਾਫ਼ ਕੀ ਕਹਿ ਰਹੇ ਨੇ ਕਿ ਤੁਹਾਡੇ ਲਈ ਤਾਂ ਕੈਂਡੀਡੇਟ ਹੀ ਨਹੀਂ ਹੈਗੇ ਜੀ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਆਮ ਆਦਮੀ ਦੇ ਨਾਲ ਚੱਲਦੇ ਨੇ। ਮੈਂ ਫਿਰ ਵੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਉੱਥੇ ਦਾ ਰਿਜ਼ਲਟ ਦੇ ਲਓ, ਕਿੰਨਿਆਂ ਕਿੰਨਿਆਂ ਨੂੰ ਨੌਕਰੀ ਤੋਂ ਸਸਪੈਂਡ ਹੋ ਕੇ ਹੱਥ ਧੋਣਾ ਪਿਆ। ਉਹੀ ਹਾਲ ਮੈਨੂੰ ਲੱਗਦਾ ਇੱਥੇ ਹੋਣਾ ਜੋ ਇੱਥੇ ਅਫਸਰਾਂ ਦਾ। ਸੋ ਮੇਰੀ ਬੇਨਤੀ ਆ ਕਿ ਤੁਸੀਂ ਨਿਰਪੱਖ।
2 ਦਿਨ ਹੋ ਗਏ, ਕਿਉਂ ਨਹੀਂ ਐਨਓਸੀ?
ਨਹੀਂ, 2 ਦਿਨ ਜੇ ਇਹਨਾਂ ਨੇ ਬੰਦੇ ਚੋਣਾਂ ਲੜਾਉਣੀਆਂ ਸੀ ਤਾਂ 10 ਦਿਨ ਪਹਿਲਾਂ ਤਿਆਰੀ ਕਰਦੇ। ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਦੱਸੋ, ਕੌਣ ਲੋਕ ਸੀ?
ਤੁਹਾਨੂੰ ਪਤਾ ਹੀ ਹੈ ਜੀ ਮੈਨੂੰ।
ਮੈਡਮ, ਤੁਸੀਂ
ਇਹਦਾ ਮਤਲਬ ਕੀ? ਤੁਸੀਂ ਤਾਂ ਆਪਦੀਆਂ ਮਤਲਬ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।